ਆਓ ਦੋਸਤੋ, ਤੁਹਾਨੂੰ ਵੀ ਅਸਲ ਅਮੀਰ ਘਰ ਦੇ ਦਰਸ਼ਨ ਕਰਾਵਾਂ ਦੋਸਤੋ, ਦੇਖ ਕੇ ਤੁਸੀਂ ਨਿਹਾਲ ਹੋ ਜਾਓਗੇ ਦੋਸਤੋ। ਇਹ ਰਵਿਦਾਸੀਆਂ ਦਾ ਘਰ ਹੈ, ਜਿਸ ਘਰ ਦੇ ਵਿੱਚ ਸਿਰਫ ਅਸੀਂ 2 ਦਿਨ ਕੰਮ ਕਰਨ ਵਾਸਤੇ ਗਏ। 2 ਦਿਨ, ਦੋਵਾਂ ਦਿਨਾਂ ਦੇ ਵਿੱਚ ਪੰਜ ਪੰਜ ਛੇ ਛੇ ਵਾਰੀ ਚਾਹ, ਤੇ ਚਾਹ ਵੀ ਸੁੱਕੀ ਨਹੀਂ, ਨਾਲ ਕੁਛ ਨਾ ਕੁਛ ਰਸਗੁੱਲੇ, ਗੁਲਾਬ ਜਾਮਣਾ, ਬਰਫੀ। ਉਹਨਾਂ ਨੇ ਸਾਡਾ ਮੂੰਹ ਮੋੜਤਾ ਖਵਾ ਖਵਾ ਕੇ ਦੋਵਾਂ ਦਿਨਾਂ ਦੇ ਵਿੱਚ। ਤੇ ਇੰਨਾ ਪਿਆਰ ਸਤਿਕਾਰ ਮਿਲਿਆ ਨਾ ਇਸ ਘਰ ਦੇ ਵਿੱਚ, ਜਿੱਦਾਂ ਅਸੀਂ ਕਿਸੇ ਆਪਣੇ ਘਰ ਦੇ ਵਿੱਚ ਹੀ ਕੰਮ ਕਰਨ ਡਏ ਹੁੰਦੇ ਹਾਂ ਦੋਸਤੋ। ਇਹ ਅਸਲੀ ਅਮੀਰੀ ਹੁੰਦੀ ਆ। ਉਹ ਵੱਡੀਆਂ ਵੱਡੀਆਂ ਕੋਠੀਆਂ, ਜਿੱਥੇ ਵੱਡੀਆਂ ਵੱਡੀਆਂ ਕਾਰਾਂ ਖੜ੍ਹੀਆਂ ਹੁੰਦੀਆਂ ਨਾ, ਉਹਨਾਂ 'ਚ ਵੀ ਕੰਮ ਕੀਤਾ ਅਸੀਂ। ਉੱਥੇ ਤਾਂ ਕੋਈ ਚਾਹ ਵੀ ਨਹੀਂ ਪੁੱਛਦਾ, ਚਾਹ ਵੀ ਨਹੀਂ ਪੁੱਛਦਾ ਦੋਸਤੋ। ਜੇ ਮੇਰੀ ਗੱਲ ਦੇ ਵਿੱਚ ਤੁਹਾਨੂੰ ਕੋਈ ਸੱਚਾਈ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਉਹਨਾਂ ਵੱਡੇ ਲੋਕਾਂ ਤੱਕ ਪਹੁੰਚਾਇਓ ਜ਼ਰੂਰ। ਸਾਰੇ ਪਰ ਇੱਕ ਬਰਾਬਰ ਨਹੀਂ ਹੁੰਦੇ, ਪਰ ਉਹਨਾਂ ਤੱਕ ਜ਼ਰੂਰ ਪਹੁੰਚਾਇਓ ਜਿਹੜੇ ਇੱਦਾਂ ਦੇ ਹੁੰਦੇ ਆ। ਦੋਸਤੋ, ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਇਹਨਾਂ ਵੀਰਾਂ ਨੂੰ, ਇਹਨਾਂ ਮਾਵਾਂ ਨੂੰ, ਜਿਨ੍ਹਾਂ ਨੇ ਸਾਨੂੰ ਪ੍ਰਸ਼ਾਦਾ ਛਕਾਇਆ, ਤੇ ਤਰੱਕੀਆਂ ਬਖਸ਼ੇ। ਧੰਨਵਾਦ।